ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 250-250 ਗਜ਼ ਦੇ ਚਾਰ ਵੀ ਲੈ ਸਕਦੇ ਹੋ।
ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ।
ਉਸ ਤੋਂ ਬਾਅਦ ਜਿਹੜਾ ਕਿਸਾਨ ਨੂੰ ਹੈ 1000 ਗਜ਼ ਦਾ ਰਿਹਾਇਸ਼ੀ ਪਲਾਟ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ, ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦਿੱਤਾ ਜਾਏਗਾ। ਹੁਣ ਤੁਸੀਂ ਦੇਖੋ ਕਿ ਜੇ ਅਸੀਂ ਡਿਵੈਲਪਮੈਂਟ ਤੋਂ ਬਾਅਦ ਉਸ ਦੇ ਵੇਚਣ ਦੀ ਗੱਲ ਕਰੀਏ ਤੇ ਕਿਸਾਨ ਉਹ ਆਪਣੇ ਕੋਲ ਰੱਖ ਵੀ ਸਕਦਾ, ਉਹ ਵੇਚ ਵੀ ਸਕਦਾ ਹੈਗਾ।
ਸਰਕਾਰ ਜਿਹੜੀ ਆ, ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ।
ਫਾਇਦਾ ਕਿਸਾਨਾਂ ਨੂੰ ਹੈ ਜਾਂ ਇਸ ਦਾ ਫਾਇਦਾ ਸਰਕਾਰ ਨੂੰ ਹੈ? ਬੈਨੀਫਿਟ ਸਭ ਤੋਂ ਜ਼ਿਆਦਾ ਕਿਸ ਦਾ ਹੈ?
ਦੇਖੋ ਗਗਨ ਜੀ, ਜੇ ਦੇਖਿਆ ਜਾਵੇ ਸਿਨੈਰੀਓ ਫਿਲਹਾਲ ਤੇ ਪੰਜਾਬ ਦੇ ਉੱਤੇ ਲਗਭਗ 4 ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਇਸ ਫਾਈਨੈਂਸ਼ੀਅਲ ਈਅਰ ਤੱਕ, ਤੇ ਨੈਕਸਟ ਈਅਰ ਲਗਭਗ ਇਹਨਾਂ ਦਾ ਇਲੈਕਸ਼ਨ ਦਾ ਮਾਹੌਲ ਪੂਰਾ ਭਖ ਜਾਣਾ ਹੈ। ਤੇ ਨੈਕਸਟ ਈਅਰ ਤੱਕ ਇਹਨਾਂ ਦਾ ਇਹ ਹੈਗਾ ਪੋਸੀਬਿਲਿਟੀ ਕਿ ਇਹਨਾਂ ਨੂੰ ਜਿਹੜੇ ਲੇਡੀਜ਼ ਨੂੰ 1000 ਰੁਪਏ ਤੱਕ ਦਾ ਇਹਨਾਂ ਨੇ ਜੋ ਇਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਨਾ। ਤੇ ਦੇਖੋ ਜੀ, ਉਹ ਚੀਜ਼ ਉਦੋਂ ਹੀ ਪ੍ਰੋਵਾਈਡ ਹੋ ਸਕਦੀ ਜਾਂ ਤੁਹਾਡਾ ਖਜ਼ਾਨਾ ਭਰਿਆ ਹੋਵੇ ਜਾਂ ਤੁਹਾਡੇ ਕੋਲ ਵੀ ਐਕਸਟਰਾ ਇਨਕਮ ਹੋਵੇ। ਤੇ ਹੁਣ ਕਰਜ਼ਾ ਵੀ ਇੰਨਾ ਜ਼ਿਆਦਾ ਤੇ ਐਕਸਟਰਾ ਇਨਕਮ ਕੋਈ ਨਹੀਂ ਹੈਗੀ। ਤੇ ਇਹਨਾਂ ਨੇ ਜਿਹੜੀ ਆ ਇਹ ਆਪਣਾ ਪੂਲਿੰਗ ਲੋਕਾਂ ਦੀ ਲੈਂਡ ਐਕਵਾਇਰ ਕਰਕੇ ਹੀ ਇਹ ਆਪਣੇ ਖਜ਼ਾਨੇ 'ਚ ਪੈਸੇ ਪਾ ਕੇ ਤੇ ਉਹ ਕਰਨਾ। ਤੇ ਲਗਭਗ ਇਹਦੇ ਵਿੱਚ 45,000 ਦੇ ਕਰੀਬ ਏਕੜ ਦੇ ਕਰੀਬ ਆਪਣੀ ਜਿਹੜੀ ਇਹ ਹੈਗੀ ਆ ਜ਼ਮੀਨ ਇਫੈਕਟ ਹੋਣੀ ਹੈ ਤੇ ਮੋਸਟਲੀ ਇਹਦੇ ਵਿੱਚ ਆਪਣਾ ਮੋਹਾਲੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਆ ਰਹੇ ਆ।
ਜੀ।
ਤੇ ਜੇ ਸਭ ਤੋਂ ਵੱਧ ਜਿਹੜਾ ਅਫੈਕਟਡ ਹੋ ਰਿਹਾ ਉਹ ਲੁਧਿਆਣਾ ਹੋ ਰਿਹਾ। I think 26 ਜਾਂ 28,000 ਦੇ ਲਗਭਗ ਉੱਥੇ ਜਿਹੜੀ ਹੈਗੀ ਹੈ ਪੂਲਿੰਗ ਦੇ ਅਧੀਨ ਇਹ ਜ਼ਮੀਨ ਐਕਵਾਇਰ ਹੋਣ ਵਾਲੀ ਹੈ ਜੀ। ਬੇਸਿਕਲੀ ਹੁਣ ਆਪਣੀ ਜਿਹੜੀ ਪੰਜਾਬ ਦੀ ਲੈਂਡ ਹੈ ਪੂਰੀ ਫਰਟੀਲਾਈਲ ਹੈ, ਠੀਕ ਹੈ, ਵਾਹੀਯੋਗ ਜ਼ਮੀਨ ਹੈ ਤੇ ਪ੍ਰੋਪਰ ਖੇਤੀ ਹੁੰਦੀ ਹੈ। ਪੂਲਿੰਗ ਦਾ ਇਹ ਹੁੰਦਾ ਵੀ ਜਿੱਥੇ ਲੈਂਡ ਬਹੁਤੇ ਫਰਟਾਈਲ ਨਾ ਹੋਵੇ ਜਾਂ ਵਾਹੀਯੋਗ ਨਾ ਹੋਵੇ ਜਾਂ ਉੱਪਰ ਖਾਬੜ ਹੋਵੇ, then ਉੱਥੇ ਕਰ ਸਕਦੇ ਆ। ਹੁਣ ਤੁਸੀਂ ਦੇਖੋ ਵੀ 45,000 ਜਿਹੜੀ ਏਕੜ ਹੈ ਉਹ ਕਿੰਨਾ ਇਹਦੇ ਵਿੱਚ ਹੈਗਾ। ਹੁਣ 45,000 ਏਕੜ ਤੋਂ ਕਿੰਨੀ ਫਸਲ ਹੋਣੀ ਹੈ? ਬੇਸ਼ੱਕ ਤੁਸੀਂ ਇਹਦੇ ਤੇ ਇੱਕ ਵਾਰ ਤੁਸੀਂ ਇਹਦੇ ਇਨਵੈਸਟਮੈਂਟ ਸੈਟਅਪ ਕਰ ਲਓ, ਬਟ ਤੁਹਾਨੂੰ ਰੈਵਨਿਊ ਜਸਟ ਇੱਕ ਵਾਰ ਆਉਣਾ। ਬਟ ਜਿਵੇਂ ਜਿਵੇਂ ਤੁਹਾਡਾ ਟਾਈਮ ਪੀਰੀਅਡ ਖਤਮ ਹੋਣਾ, ਉਹ ਰੈਵਨਿਊ ਕਿਤੇ ਨਾ ਕਿਤੇ ਖਤਮ ਹੋਣਾ ਹੀ ਹੈ। Then ਅੱਗੇ ਜਾ ਕੇ ਇਸ ਚੀਜ਼ 'ਚ ਦਿੱਕਤ ਆਉਣੀ ਆ। ਅਰਬਨਾਈਜੇਸ਼ਨ ਹੋਣਗੇ, ਉਹ ਸ਼ਹਿਰਾਂ ਵਿੱਚ ਆਉਣਗੇ ਤੇ ਉਹਨਾਂ ਕੋਲ ਕੋਈ ਹੋਰ ਸਕਿੱਲ ਵੀ ਨਹੀਂ ਹੋਵੇਗਾ, ਉਹ ਕਿੱਧਰ ਜਾਣਗੇ? ਉਹ ਕੀ ਉਹ ਇੰਡਸਟਰੀ ਸੈਟਅਪ ਕਰ ਸਕਦੇ ਨੇ, ਕੋਈ ਬਿਜ਼ਨਸ ਸੈਟਅਪ ਕਰ ਸਕਦੇ ਨੇ? ਵੀ ਸਰਕਾਰ ਨੂੰ ਕੁਛ ਇਦਾਂ ਦਾ ਹੋਣਾ ਚਾਹੀਦਾ ਕਿ ਵੀ ਉਹਨਾਂ ਦੇ ਇਦਾਂ ਸਕਿੱਲ ਬਰੂਸ ਕਰਨ ਕਿ ਵੀ ਉਹ ਹੋਰ ਧੰਦੇ ਵੱਲ ਆ ਸਕਣ। ਤੇ ਇਹਦਾ ਟੋਟਲੀ ਹੀ ਇਹ ਮੈਂ ਕਹਾਂਗਾ ਕਿ ਵੀ ਇਹ ਪੂਰਾ ਨੁਕਸਾਨਦੇਹੀ ਹੈ। ਈਵਨ ਜਿਹੜੇ ਪਿੰਡਾਂ ਦੇ ਵਿੱਚ ਛੋਟੇ ਵਪਾਰੀ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਹੋਣਾ। ਕਿਸਾਨ ਜ਼ਿਮੀਂਦਾਰ ਦੇ ਨਾਲ ਜਿਹੜੇ ਉਹਨਾਂ ਦੇ ਮਜ਼ਦੂਰ ਹੈ, ਮਨਰੇਗਾ ਦੇ ਵਰਕਰਸ ਹੈ, ਈਵਨ ਉਹਨਾਂ ਨੇ ਵੀ ਇਹ ਚੀਜ਼ ਦਾ ਨੁਕਸਾਨ ਝੱਲਣਾ ਪੈਣਾ। 15 ਫਾਰਮਰਸ ਹੀ ਐਗਰੀ ਕੀਤੇ ਆ, ਜਿਹੜਾ ਕਿ ਜਸਟ 0.18% ਜਾਂ ਲਗਭਗ 0.2% ਬਣਦਾ।
ਠੀਕ ਹੈ।
ਜਿਹੜੀ ਕਿ ਚੀਜ਼ ਲਾਅ ਕਹਿੰਦਾ ਕਿ ਵੀ 80% ਮਿਨੀਮਮ ਹੋਣਾ ਚਾਹੀਦਾ, then ਹੀ ਤੁਸੀਂ ਉਹ ਕਰ ਸਕਦੇ ਆ। ਤੇ ਈਵਨ ਗਵਰਨਮੈਂਟ ਇਹ ਵੀ ਕਹਿ ਰਹੀ ਹੈ ਵੀ ਜਦੋਂ ਦਾ ਅਸੀਂ ਆਪਣਾ ਇਹਨਾਂ ਨੇ ਆਰਡਰ ਜਾਰੀ ਕਰਦੇ ਆ ਵੀ ਤੁਹਾਨੂੰ ਅਗਲੇ 3 ਸਾਲਾਂ ਤੱਕ ਅਸੀਂ ਪਰ ਈਅਰ ਤੁਹਾਨੂੰ 30,000 ਡਾਲਰ, ਸੌਰੀ, 30,000 ਰੁਪਏ ਦੀ ਅਸੀਂ ਤੁਹਾਨੂੰ ਏਡ ਦਵਾਂਗੇ, ਮਤਲਬ 30,000 ਠੇਕਾ। ਜਦੋਂ ਕਿ ਜੇ ਆਪਾਂ ਦੇਖਿਆ ਜਾਵੇ, ਉਹ ਏਰੀਏ ਦੇ ਵਿੱਚ ਠੇਕਾ 40,000 ਵੀ, ਕਿਤੇ 50,000 ਵੀ, ਈਵਨ 70 70 80,000 ਨੂੰ ਵੀ ਠੇਕਾ ਹੈ, ਜਿਹੜਾ ਕਿ ਉਹਨਾਂ ਦਾ ਵੀ ਲਾਸ ਹੋ ਰਿਹਾ।
50,000 ਨੂੰ ਟੱਚ ਕਰਦਾ ਹੈ।
ਤੇ ਈਵਨ ਜਦੋਂ ਇਹ ਕਲੋਨੀਜ਼ ਐਸਟੈਬਲਿਸ਼ ਹੋ ਜਾਣਗੀਆਂ, ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਪੇਮੈਂਟ ਹੋਣਗੇ। ਮਤਲਬ ਜੇ ਅੱਜ ਪ੍ਰੋਸੀਜਰ ਸ਼ੁਰੂ ਕਰਦੇ ਆ, ਉਹਨਾਂ ਨੂੰ ਉਹ ਕਹਿੰਦੇ ਵੀ ਤੁਹਾਨੂੰ 3 ਜਾਂ 4 ਸਾਲਾਂ ਬਾਅਦ ਤੁਹਾਨੂੰ ਇਹਦਾ ਬੈਨੀਫਿਟ ਹੋਵੇਗਾ। ਇਹ ਤਾਂ ਉਹ ਗੱਲ ਹੋਈ ਵੀ ਜਿਵੇਂ ਬੰਦੇ ਨੂੰ ਭੁੱਖ ਹੋਣ ਲੱਗੀ ਹੈ, ਖਾਣਾ ਵੀ ਤਿਆਰ ਹੈ, ਬਟ ਮੈਂ ਕਹਾਂ ਯਾਰ ਤੁਹਾਨੂੰ ਮੈਂ ਥੋੜੇ ਦਿਨਾਂ ਬਾਅਦ ਦਵਾਂਗਾ। ਸੋ ਉਹ ਫਿਰ ਕੋਈ ਇਦਾਂ ਕੋਈ ਲੌਜੀਕ ਨਹੀਂ ਬਣਦਾ ਜੀ।
ਜੇ ਨਹੀਂ ਹੁੰਦਾ ਤਾਂ ਕੀ ਹੋਰ ਕੋਈ ਵਿਕਲਪ ਵੀ ਹੈਗੇ ਨੇ? ਫ੍ਰੀਬੀਜ਼ ਬੰਦ ਕਰਦੇ ਸਰਕਾਰ ਤਾਂ ਵੀ ਅਸਰ ਪੈ ਜਾਊਗਾ। ਹੋਰ ਕੀ ਚੀਜ਼ਾਂ ਹੋ ਸਕਦੀਆਂ ਨੇ?
ਦੇਖੋ, ਪੰਜਾਬ 'ਚ ਜਿਸ ਹਿਸਾਬ ਦੀ ਹੁਣ ਤੱਕ ਦੀ ਹੁਣ ਜੋ ਪੋਜੀਸ਼ਨ ਬਣ ਚੁੱਕੀ ਹੈ, ਵੱਡੀ ਇੰਡਸਟਰੀ ਤਾਂ ਪੰਜਾਬ 'ਚ ਆਉਣ ਤੋਂ ਰਹੀ ਤੇ ਈਵਨ ਜਿਹੜੀ ਵੱਡੀ ਇੰਡਸਟਰੀ ਉਹ ਖੁਦ ਬਾਹਰ ਜਾ ਰਹੀ ਹੈ। ਈਵਨ ਲਾਸਟ ਵੀਕ ਮੱਧ ਪ੍ਰਦੇਸ਼ 'ਚ ਬਹੁਤ ਵੱਡਾ ਸੰਮੇਲਨ ਹੋਇਆ, ਜਿਹਦੇ ਪੰਜਾਬ ਦੇ ਵਿੱਚੋਂ 15,000 ਕਰੋੜ ਦੀ ਇਨਵੈਸਟਮੈਂਟ ਮੱਧ ਪ੍ਰਦੇਸ਼ 'ਚ ਜਾ ਰਹੀ ਹੈ। ਸੋ ਸਰਕਾਰ ਨੂੰ ਵੱਡੀ ਇੰਡਸਟਰੀ ਦੇ ਨਾਲੋਂ ਨਾ ਛੋਟੀ ਇੰਡਸਟਰੀ ਤੇ ਜ਼ੋਰ ਦੇਣਾ ਪੈਣਾ, ਮਾਈਕਰੋ ਇੰਡਸਟਰੀ ਤੇ।